ਧਿਆਨ ਦਿੰਦੀ ਆ। ਇਹ ਹਜੇ ਤਾਂ ਮੇਰੇ ਹਿਸਾਬ ਨਾਲ ਵੀ ਚਾਰ ਸਾਲ ਆਪਾਂ ਕੱਢਣੇ ਬੜੇ ਮੁਸ਼ਕਲ ਹੋ ਜਾਣੇ ਆ। ਇਹ ਹੁਣੀ ਫੇਲ ਹੋਈ ਪਈ ਸਰਕਾਰ, ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ। ਮੈਂ ਬੇਨਤੀ ਕਰਦਾ ਸਾਡੇ ਵੀਰ ਗੁਲਜ਼ਾਰ ਸਿੰਘ ਕਾਬਾ।
ਹੈਲੋ, ਸਰਪੰਚ ਸਾਹਿਬ ਨੇ ਆਪਣੇ ਰਾਜਵੀਰ ਦੇ ਨਾਲ ਸੰਬੰਧਿਤ ਮੰਗਾਂ ਤੁਹਾਨੂੰ ਦੱਸੀਆਂ ਵਾ ਕਿ ਆਪਣੀਆਂ ਕੀ ਕੀ ਮੰਗਾਂ। ਇੱਕ ਤਾਂ ਮੈਂ ਬੇਨਤੀ ਕਰਦਾ ਵੀ ਸਾਰੀ ਕਮੇਟੀ ਉੱਤੇ ਆ ਜਾਓ ਪਰਿਵਾਰ ਕੋਲੇ, ਇੱਕ ਆਪਾਂ ਸਾਰੇ ਹਾਊਸ ਤੋਂ ਪ੍ਰਵਾਨਗੀ ਲੈ ਲਈਏ। ਆਜੋ ਜੀ ਫਤਿਹ ਸਰਪੰਚ ਸਾਹਿਬ, ਆਜੋ ਉੱਤੇ ਆਜੋ, ਤਾਂ ਕਿ ਆਪਾਂ ਸਾਰੇ ਹਾਊਸ ਤੋਂ ਜਿੰਨੇ ਵੀ ਅੱਜ ਧਰਨੇ ਸ਼ਾਮਲ ਹੋਏ ਆ, ਅਸੀਂ ਸਾਰੇ ਇਸ ਪਰਿਵਾਰ ਨੂੰ ਹੱਥ ਖੜਾ ਕਰਕੇ ਇਹ ਜ਼ਰੂਰ ਭਰੋਸਾ ਦਈਏ ਕਿ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪਰਿਵਾਰ ਤੋਂ ਪਿੱਛੇ ਨਹੀਂ ਹਟਾਂਗੇ, ਇਹਨਾਂ ਨੂੰ ਕੰਡ ਨਹੀਂ ਵਿਖਾਵਾਂਗੇ ਰਾਜਵੀਰ ਦੇ ਪਰਿਵਾਰ ਨੂੰ। ਕਿਉਂਕਿ ਇੱਕ ਗੱਲ ਆਈ ਸੀ ਜਿਸ ਦਿਨ ਇਹ ਅਸੀਂ ਪੁੱਛਿਆ ਵੀ ਅਸੀਂ ਸ਼ਰਧਾਂਜਲੀ ਸਮਾਗਮ ਕਰਨਾ ਚਾਹੁੰਦੇ ਆ, ਤੇ ਪਰਿਵਾਰ ਦੇ ਮਨ 'ਚ ਇੱਕ ਗੱਲ ਸੀ ਵੀ ਯਾਰ ਕੱਲ ਨੂੰ ਕੋਈ ਫੈਕਟਰੀ ਵਾਲੇ ਜਾਂ ਪ੍ਰਸ਼ਾਸਨ ਸਾਨੂੰ ਤੰਗ ਪਰੇਸ਼ਾਨ ਕਰਦਾ ਤੇ ਭਾਈ ਸਾਡੇ ਸਿਰ ਤੇ ਹੱਥ ਰੱਖਿਆ ਜੇ। ਤੇ ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਭਾਈ ਤੁਸੀਂ ਆਪਾਂ ਸਾਰਿਆਂ ਨੇ ਪਰਿਵਾਰ ਦੇ ਸਿਰ ਤੇ, ਇਹ ਬੱਚੇ ਦੇ ਸਿਰ ਤੇ ਹੱਥ ਰੱਖਣਾ ਵਾ। ਹਾਂਜੀ, ਭੈਣ ਨੂੰ ਸਾਡੀ ਨੂੰ ਬੇਨਤੀ ਹੈ ਵੀ ਉਹਨੂੰ ਆ ਜਾਂਦੇ, ਆਜੋ ਜੀ ਸਰਪੰਚ ਸਾਹਿਬ, ਆਜੋ ਮੂਹਰੇ ਆ ਜਾਓ ਯਾਰ, ਆਪਾਂ ਪਿੱਛੇ ਹੋ ਜਾਂਦੇ। ਆਜੋ ਜੀ। ਮੈਂ ਇੱਕ ਨਾਰਾ ਲਾਉਂਗਾ, ਤੁਸੀਂ ਹੱਥ ਖੜੇ ਕਰਕੇ ਉਹਦੇ ਨਾਰੇ ਦਾ ਪੂਰੇ ਜੋਸ਼ ਨਾਲ ਜਵਾਬ ਦੇਣਾ ਵਾ। ਉਹੋ ਹੀ ਸਾਡੀ ਤਸੱਲੀ ਹੋਊਗੀ ਕਿ ਅਸੀਂ ਅਸੀਂ ਭੈਣ ਦੇ ਸਿਰ ਤੇ ਹੱਥ ਰੱਖਾਂਗੇ, ਬੱਚੇ ਦੇ ਸਿਰ ਤੇ ਹੱਥ ਰੱਖਾਂਗੇ। ਰਾਜਵੀਰ ਦੇ ਕਤਲ ਦਾ ਇਨਸਾਫ ਲੈ ਕੇ ਰਹਾਂਗੇ, ਰਾਜਵੀਰ ਦੇ ਕਤਲ ਦਾ ਇਨਸਾਫ ਲੈ ਕੇ ਰਹਾਂਗੇ। ਧੰਨਵਾਦ ਭਰਾਓ। ਅਸੀਂ ਪਰਿਵਾਰ ਨੂੰ ਕਮੇਟੀ ਵੱਲੋਂ ਤੇ ਸਾਰੀਆਂ ਸਮੂਹ ਪੰਜਾਬ ਵਾਸੀਆਂ ਵੱਲੋਂ, ਜਥੇਬੰਦੀਆਂ ਵੱਲੋਂ ਵਿਸ਼ਵਾਸ ਦਿਵਾਉਣੇ ਆ ਕਿ ਸਾਰਾ ਪੰਜਾਬ, ਪੰਜਾਬ ਦੇ ਲੋਕ ਤੁਹਾਡੇ ਨਾਲ ਖੜੇ ਆ, ਤੁਹਾਡੇ ਤੋਂ ਮੂਹਰੇ ਖੜੇ ਆ, ਤੇ ਹਰ ਘੜੀ 'ਚ ਤੁਹਾਨੂੰ ਕਦੇ ਵੀ ਇਹ ਮਹਿਸੂਸ ਨਹੀਂ ਹੋਣ ਦਿੰਦੇ ਵੀ ਤੁਸੀਂ ਇਕੱਲੇ ਆ। ਰਾਜਵੀਰ ਦੀ ਕਮੀ ਤਾਂ ਅਸੀਂ ਪੂਰੀ ਨਹੀਂ ਕਰ ਸਕਦੇਗੇ, ਪਰ ਜੋ ਸਾਡੇ ਸਾਰਿਆਂ ਤੋਂ ਬਣਿਆ ਉਹਨਾਂ ਅਸੀਂ ਤੁਹਾਨੂੰ ਵਚਨ ਦਿਵਾਉਣੇ ਆ ਕਿ ਤੁਹਾਡੇ ਨਾਲ ਆ। ਸੋ ਇੰਨੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਚਲੋ ਥੱਲੇ।